ਤਤਕਾਲ ਟਿਕਟ ਬੁਕਿੰਗ ਦੀ ਕਾਲਾਬਾਜ਼ਾਰੀ ਨੂੰ ਰੋਕਣ ਲਈ ਰੇਲਵੇ ਵਿਭਾਗ ਨੇ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ ਅਤੇ ਇੱਕ ਨਵੀਂ ਨੀਤੀ ਬਣਾਈ ਹੈ, ਜਿਸ ਕਾਰਨ ਇੱਕ ਜੁਲਾਈ ਤੋਂ ਰੇਲਵੇ ਕਾਊਂਟਰਾਂ ਜਾਂ ਆਨਲਾਈਨ ਤਤਕਾਲ ਟਿਕਟ ਲੈਣ ਵਾਲਿਆਂ ਨੂੰ ਆਪਣਾ ਆਧਾਰ ਕਾਰਡ ਨੰਬਰ ਦੇਣਾ ਪਵੇਗਾ। ਉਸ ਤੋਂ ਬਾਅਦ ਹੀ ਉਹਨਾਂ ਦੀ ਟਿਕਟ ਬੁੱਕ ਕੀਤੀ ਜਾਵੇਗੀ। ਇੰਨਾ ਹੀ ਨਹੀਂ, ਰੇਲਵੇ ਵਿਭਾਗ ਵੱਲੋਂ ਪੰਦਰਾਂ ਜੁਲਾਈ ਤੋਂ O T P ਮਿਲਣ ਤੋਂ ਬਾਅਦ ਹੀ ਬੁਕਿੰਗ ਕੀਤੀ ਜਾਵੇਗੀ। ਇਸ ਨੀਤੀ ਅਨੁਸਾਰ ਜਦੋਂ ਕੋਈ ਯਾਤਰੀ ਟਿਕਟ ਬੁੱਕ ਕਰਦੇ ਸਮੇਂ ਫਾਰਮ ਤੇ ਆਪਣਾ ਆਧਾਰ ਕਾਰਡ ਨੰਬਰ ਲਿਖਦਾ ਏ, ਤਾਂ ਵਿਭਾਗ ਵੱਲੋਂ ਉਸ ਨੂੰ ਇੱਕ O T P ਜਾਰੀ ਕੀਤਾ ਜਾਵੇਗਾ। ਉਸ O T P ਨੂੰ ਦਿਖਾਉਣ ਤੋਂ ਬਾਅਦ ਹੀ ਤਤਕਾਲ ਟਿਕਟ ਬਣਾਈ ਜਾਵੇਗੀ। ਤਤਕਾਲ ਟਿਕਟ ਬੁਕਿੰਗ ਦੀ ਕਾਲਾਬਾਜ਼ਾਰੀ ਨੂੰ ਰੋਕਣ ਲਈ ਰੇਲਵੇ ਵਿਭਾਗ ਨੇ ਇੱਕ ਮਹੱਤਵਪੂਰਨ ਕਦਮ ਚੁੱਕਿਆ ਹੈ ਅਤੇ ਇੱਕ ਨਵੀਂ ਨੀਤੀ ਬਣਾਈ ਹੈ, ਜਿਸ ਕਾਰਨ ਇੱਕ ਜੁਲਾਈ ਤੋਂ ਰੇਲਵੇ ਕਾਊਂਟਰਾਂ ਜਾਂ ਆਨਲਾਈਨ ਤਤਕਾਲ ਟਿਕਟ ਲੈਣ ਵਾਲਿਆਂ ਨੂੰ ਆਪਣਾ ਆਧਾਰ ਕਾਰਡ ਨੰਬਰ ਦੇਣਾ ਪਵੇਗਾ। ਉਸ ਤੋਂ ਬਾਅਦ ਹੀ ਉਹਨਾਂ ਦੀ ਟਿਕਟ ਬੁੱਕ ਕੀਤੀ ਜਾਵੇਗੀ। ਇੰਨਾ ਹੀ ਨਹੀਂ, ਰੇਲਵੇ ਵਿਭਾਗ ਵੱਲੋਂ ਪੰਦਰਾਂ ਜੁਲਾਈ ਤੋਂ O T P ਮਿਲਣ ਤੋਂ ਬਾਅਦ ਹੀ ਬੁਕਿੰਗ ਕੀਤੀ ਜਾਵੇਗੀ। ਇਸ ਨੀਤੀ ਅਨੁਸਾਰ ਜਦੋਂ ਕੋਈ ਯਾਤਰੀ ਟਿਕਟ ਬੁੱਕ ਕਰਦੇ ਸਮੇਂ ਫਾਰਮ ਤੇ ਆਪਣਾ ਆਧਾਰ ਕਾਰਡ ਨੰਬਰ ਲਿਖਦਾ ਏ, ਤਾਂ ਵਿਭਾਗ ਵੱਲੋਂ ਉਸ ਨੂੰ ਇੱਕ O T P ਜਾਰੀ ਕੀਤਾ ਜਾਵੇਗਾ। ਉਸ O T P ਨੂੰ ਦਿਖਾਉਣ ਤੋਂ ਬਾਅਦ ਹੀ ਤਤਕਾਲ ਟਿਕਟ ਬਣਾਈ ਜਾਵੇਗੀ।